ਬਲਜੀ ਦੋਸਾਂਜ ਦਾ ਜੋ ਕੱਲ ਕੰਸਰਟ ਹੋਇਆ ਕੈਨੇਡਾ ਦੇ ਅੰਦਰ ਉਹ ਇੱਕ ਅਦਭੁਤ ਨਜ਼ਾਰਾ ਸੀ ਸ਼ਾਇਦ ਇਤਿਹਾਸ ਕਿਸੇ ਨੇ ਨਹੀਂ ਦੇਖਿਆ ਹੋਊਗਾ ਇਸ ਪੱਧਰ ਦੇ ਉੱਤੇ ਕਿ ਪੂਰੇ-ਪੂਰੇ ਸਟੇਡੀਅਮ ਭਰ ਜਾਣ ਔਰ ਉਸ ਤੋਂ ਵੱਡਾ ਕੰਮ ਵੀ ਸੀ ਕਿ ਉੱਥੋਂ ਦੇ ਚੁਣੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉੱਥੇ ਪਹੁੰਚਦੇ ਨੇ ਉਹਨਾਂ ਨੂੰ ਵਧਾਈ ਦਿੰਦੇ ਨੇ ਇਹ ਬਹੁਤ ਇੱਕ ਅਦਭੁਤ ਨਜ਼ਾਰਾ ਹੈ ਇਦਾਂ ਸਾਰੀ ਦੇਸ਼ ਔਰ ਦੁਨੀਆ ਦੇ ਅੰਦਰ ਸੇ ਕੌਮ ਦਾ ਮਾਣ ਵੜਿਆ ਮੈਂ ਇਸ ਗੱਲ ਦੀ ਵਧਾਈ ਦਿੰਦਾ ਪਰ ਮੈਨੂੰ ਇਸ ਗੱਲ ਦਾ ਦੁੱਖ ਆ ਕਿ ਜਸਟਿਨ ਟਰੂਡੋ ਨੇ ਇੱਕ ਬਹੁਤ ਅੱਛਾ ਕੰਮ ਕੀਤਾ ਇੱਕ ਨੌਜਵਾਨ ਦੀ ਹੌਸਲਾ ਵਜਾਈ ਕੀਤੀ ਔਰ ਪੂਰੀ ਦੁਨੀਆ ਦੇ ਅੰਦਰ ਇੱਕ اچھا ਸੰਦੇਸ਼ ਗਿਆ ਪਰ ਉਸ ਤੋਂ ਬਾਅਦ ਜਿਹਨਾਂ ਨੇ ਟਵੀਟ ਕੀਤਾ ਉਹ ਟਵੀਟ ਕਰਕੇ ਜਿਸ ਤਰੀਕੇ ਉਹ ਚ ਭਾਸ਼ਾ ਜਦੋਂ ਉਹਨਾਂ ਦੀ ਵਰਤੀ ਔਰ ਉਹਦੇ ਅੰਦਰ ਭਾਰਤ ਨੂੰ ਵੀ ਗੱਲ ਕਰਨਾ ਇੰਡੀਆ ਦਾ ਨਾਮ ਨਾ ਲੈਣਾ ਉਹਦੇ ਪ੍ਰਤੀ ਆਪਣੀ ਨਫ਼ਰਤ ਜ਼ਾਹਿਰ ਕਰਨਾ ਔਰ ਜਦੋਂ ਦਿਲਜੀਤ ਦੁਸਾਂਝ ਦੀ ਵਡਿਆਈ ਕਰ ਰਹੇ ਉਹਦੇ ਅੰਦਰ ਇੰਡੀਆ ਨੂੰ ਮਨਫ਼ੀ ਕਰ ਦੇਣਾ ਭਾਰਤ ਨੂੰ ਮਨਫ਼ੀ ਕਰ ਦੇਣਾ ਇਹ ਬਹੁਤ ਹੀ ਇੱਕ ਮੰਤਪਾਗੀ ਕਰਨਾ ਮੈਂ ਸਮਝਦਾ ਕਿ ਪ੍ਰਧਾਨ ਮੰਤਰੀ ਦਾ ਇੱਕ ਬਹੁਤ ਵੱਡੀ ਗਰਮਾ ਹੁੰਦੀ ਹੈ ਇੱਕ ਪਦ ਦੀ ਬਹੁਤ ਵੱਡੀ ਉਨਾਰਾਖ ਸਨਮਾਨ ਹੁੰਦਾ ਹੈ ਉਹਨੂੰ ਇਸ ਨੂੰ ਬਰਕਰਾਰ ਰੱਖਣਾ ਚਾਹੀਦਾ ਸੀਗਾ ਇਸ ਤਰ੍ਹਾਂ ਦੀ ਭਾਰਤ ਦੇ ਪ੍ਰਤੀ ਉਹ ਨਫਰਤ ਚੱਲ ਕੇ ਇਹ ਭਾਰਤ ਇੱਕ ਕਿਸੇ ਪ੍ਰਧਾਨ ਮੰਤਰੀ ਵਾਸਤੇ ਚੰਗੀ ਗੱਲ ਨਹੀਂ ਇਸ ਦੀ ਮੈਂ ਕੜੇ ਸ਼ਬਦਾਂ ਚ ਨਿੰਦਾ ਕਰਦਾ ਵਲਜੀਤ ਦੋਸਾਂਜ ਦਾ ਜੋ ਕੱਲ ਕੰਸਰਟ ਹੋਇਆ ਕੈਨੇਡਾ ਦੇ ਅੰਦਰ ਉਹ ਇੱਕ ਅਦਭੁਤ ਨਜ਼ਾਰਾ ਸੀ ਸ਼ਾਇਦ ਇਤਿਹਾਸ ਕਿਸੇ ਨੇ ਨਹੀਂ ਦੇਖਿਆ ਹੋਊਗਾ ਇਸ ਪੱਧਰ ਦੇ ਉੱਤੇ ਕਿ ਪੂਰੇ ਪੂਰੇ ਸਟੇਡੀਅਮ ਭਰ ਜਾਣ ਔਰ ਉਸ ਤੋਂ ਵੱਡਾ ਕੰਮ ਵੀ ਸੀ ਕਿ ਉੱਥੋਂ ਦੇ ਚੁਣੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉੱਥੇ ਪਹੁੰਚਦੇ ਨੇ ਉਹਨਾਂ ਨੂੰ ਵਧਾਈ ਦਿੰਦੇ ਨੇ ਇਹ ਬਹੁਤ ਹੀ ਕਦਮੁਤ ਨਜ਼ਾਰਾ ਹੈ ਇਹ ਦਿਨਾ ਸਾਰੀ ਦੇਸ਼ ਔਰ ਦੁਨੀਆ ਦੇ ਅੰਦਰ ਸੇ ਕੌਮ ਦਾ ਮਾਣ ਵੜਿਆ ਮੈਂ ਇਸ ਗੱਲ ਦੀ ਵਧਾਈ ਦਿੰਦਾ ਪਰ ਮੈਨੂੰ ਇਸ ਗੱਲ ਦਾ ਦੁੱਖ ਆ ਕਿ ਜਸਟਿਨ ਟਰੂਡੋ ਨੇ ਇੱਕ ਬਹੁਤ ਅੱਛਾ ਕੰਮ ਕੀਤਾ ਇੱਕ ਨੌਜਵਾਨ ਦੀ ਹੌਂਸਲਾ ਵਜ਼ਾਈ ਕੀਤੀ ਔਰ ਪੂਰੀ ਦੁਨੀਆ ਦੇ ਅੰਦਰ ਇੱਕ ਅੱਛਾ ਸੰਦੇਸ਼ ਗਿਆ ਪਰ ਉਸ ਤੋਂ ਬਾਅਦ ਜਿਹਨਾਂ ਨੇ ਟਵੀਟ ਕੀਤਾ ਉਹ ਟਵੀਟ ਕਰਕੇ ਜਿਸ ਤਰੀਕੇ ਉਹ ਚ ਭਾਸ਼ਾ ਜਦੋਂ ਉਹਨਾਂ ਦੀ ਵਰਤੀ ਔਰ ਉਹਦੇ ਅੰਦਰ ਭਾਰਤ ਨੂੰ ਵੀ ਗੱਲ ਕਰਨਾ ਇੰਡੀਆ ਦਾ ਨਾਮ ਨਾ ਲੈਣਾ ਉਹਦੇ ਪ੍ਰਤੀ ਆਪਣੀ ਨਫ਼ਰਤ ਜ਼ਾਹਿਰ ਕਰਨਾ ਔਰ ਜਦੋਂ ਦਿਲਜੀਤ ਦੁਸਾਂਝ ਦੀ ਵਡਿਆਈ ਕਰ ਰਹੇ ਉਹਦੇ ਅੰਦਰ ਇੰਡੀਆ ਨੂੰ ਮੰਨਫੀ ਕਰ ਦੇਣਾ ਭਾਰਤ ਨੂੰ ਮੰਨਫੀ ਕਰ ਦੇਣਾ ਇਹ ਬਹੁਤ ਹੀ ਇੱਕ ਮੰਤਪਾਗੀ ਕਰਨਾ ਮੈਂ ਸਮਝਦਾ ਕਿ ਪ੍ਰਧਾਨ ਮੰਤਰੀ ਦਾ ਇੱਕ ਬਹੁਤ ਵੱਡੀ ਗਰਮਾ ਹੁੰਦੀ ਇੱਕ ਪਦ ਦੀ ਬਹੁਤ ਵੱਡੀ ਉਹਨਾਂ ਦਾ ਇੱਕ ਸਨਮਾਨ ਹੁੰਦਾ ਹੈ ਉਹਨਾਂ ਨੂੰ ਇਸ ਨੂੰ ਬਰਕਰਾਰ ਰੱਖਣਾ ਚਾਹੀਦਾ ਸੀਗਾ ਇਸ ਤਰ੍ਹਾਂ ਦੀ ਭਾਰਤ ਦੇ ਪ੍ਰਤੀ ਉਹਨਾਂ ਨਫਰਤ ਚੱਲ ਕੇ ਇਹ ਭਾਰਤ ਕਿਸੇ ਪ੍ਰਧਾਨ ਮੰਤਰੀ ਵਾਸਤੇ ਚੰਗੀ ਗੱਲ ਨਹੀਂ ਇਸ ਦੀ ਮੈਂ ਕੜੇ ਸ਼ਬਦਾਂ ਚ ਨਿੰਦਾ ਕਰਦਾ ਵਲਜੀਤ ਦੋਸਾਂਜ ਦਾ ਜੋ ਕੱਲ ਕੰਸਰਟ ਹੋਇਆ ਕੈਨੇਡਾ ਦੇ ਅੰਦਰ ਉਹ ਇੱਕ ਅਦਭੁਤ ਨਜ਼ਾਰਾ ਸੀ ਸ਼ਾਇਦ ਇਤਿਹਾਸ ਕਿਸੇ ਨੇ ਨਹੀਂ ਦੇਖਿਆ ਹੋਊਗਾ ਇਸ ਪਦਰ ਦੇ ਉੱਤੇ ਕਿ ਪੂਰੇ ਪੂਰੇ ਸਟੇਡੀਅਮ ਭਰ ਜਾਣ ਔਰ ਉਸ ਤੋਂ ਵੱਡਾ ਕੰਮ ਵੀ ਸੀ ਕਿ ਉੱਥੋਂ ਦੇ ਚੁਣੇ ਪ੍ਰਧਾਨ ਮੰਤਰੀ ਜਸਟਿਨ ਟੂਡੋ ਉੱਥੇ ਪਹੁੰਚਦੇ ਨੇ ਉਹਨਾਂ ਨੂੰ ਵਧਾਈ ਦਿੰਦੇ ਨੇ ਇਹ ਬਹੁਤ ਇੱਕ ਅਦਭੁਤ ਨਜ਼ਾਰਾ ਹੈ ਇਹਦੇ ਨਾਲ ਸਾਰੀ ਦੇਸ਼ ਔਰ ਦੁਨੀਆ ਦੇ ਅੰਦਰ ਸੇ ਕੌਮ ਦਾ ਮਾਣ ਵੜਿਆ ਮੈਂ ਇਸ ਗੱਲ ਦੀ ਵਧਾਈ ਦਿੰਦਾ ਪਰ ਮੈਨੂੰ ਇਸ ਗੱਲ ਦਾ ਦੁੱਖ ਆ ਕਿ ਜਸਟਿਨ ਟੂਡੋ ਨੇ ਇੱਕ ਬਹੁਤ ਅੱਛਾ ਕੰਮ ਕੀਤਾ ਇੱਕ ਨੌਜਵਾਨ ਦੀ ਹੌਸਲਾ ਵਜ਼ਾਈ ਕੀਤੀ ਔਰ ਪੂਰੀ ਦੁਨੀਆ ਦੇ ਅੰਦਰ ਇੱਕ ਅੱਛਾ ਸੰਦੇਸ਼ ਗਿਆ ਪਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਟਵੀਟ ਕੀਤਾ ਉਹ ਟਵੀਟ ਕਰਕੇ ਜਿਸ ਤਰੀਕੇ ਉਹ ਚ ਭਾਸ਼ਾ ਜਦੋਂ ਉਹਨਾਂ ਦੀ ਵਰਤੀ ਔਰ ਉਹਦੇ ਅੰਦਰ ਭਾਰਤ ਦੀ ਗੱਲ ਕਰਨਾ ਇੰਡੀਆ ਦਾ ਨਾਮ ਨਾ ਲੈਣਾ ਉਹਦੇ ਪ੍ਰਤੀ ਆਪਣੀ ਨਫ਼ਰਤ ਜ਼ਾਹਿਰ ਕਰਨਾ ਔਰ ਜਦੋਂ ਦਿਲਜੀਤ ਦੁਸਾਂਜ ਦੀ ਵਡਿਆਈ ਕਰ ਰਹੇ ਉਹਦੇ ਅੰਦਰ ਇੰਡੀਆ ਨੂੰ ਮੰਨਫੀ ਕਰ ਦੇਣਾ ਭਾਰਤ ਨੂੰ ਮੰਨਫੀ ਕਰ ਦੇਣਾ ਇਹ ਬਹੁਤ ਹੀ ਇੱਕ ਮੰਤਪਾਗੀ ਕਰਨਾ ਮੈਂ ਸਮਝਦਾ ਕਿ ਪ੍ਰਧਾਨ ਮੰਤਰੀ ਦਾ ਇੱਕ ਬਹੁਤ ਵੱਡੀ ਗਰਮਾ ਹੁੰਦੀ ਹੈ ਇੱਕ ਪਦ ਦੀ ਬਹੁਤ ਵੱਡੀ ਉਹਨਾਂ ਦਾ ਸਨਮਾਨ ਹੁੰਦਾ ਹੈ ਉਹਨਾਂ ਨੂੰ ਇਸ ਤਰ੍ਹਾਂ ਬਰਕਰਾਰ ਰੱਖਣਾ ਚਾਹੀਦਾ ਸੀਗਾ ਇਸ ਤਰ੍ਹਾਂ ਦੀ ਭਾਰਤ ਦੇ ਪ੍ਰਤੀ ਉਹ ਨਫ਼ਰਤ ਚੱਲ ਕੇ ਇਹ ਭਾਰਤ ਕਿਸੇ ਪ੍ਰਧਾਨ ਮੰਤਰੀ ਵਾਸਤੇ ਚੰਗੀ ਗੱਲ ਨਹੀਂ ਇਸ ਦੀ ਮੈਂ ਕੜੇ ਸ਼ਬਦਾਂ ਚ ਨਿੰਦਾ ਕਰਦਾ ਹਾਂ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇਨ ਦਿਨਿਕ ਸਵੇਰਾ ਟੀਵੀ YouTube Facebook Instagram X ਔਰ WhatsApp ਚੈਨਲ ਪਰ